ਹਾਲਾਂਕਿ ਪਿਛਲੇ ਕਈ ਦਿਨਾਂ ਤੋਂ ਮਰਨ ਵਰਤ ਦੇ ਉੱਤੇ ਬੈਠੇ ਸਨ ਸੁਖਜੀਤ ਸਿੰਘ ਹਰਦੋ ਝੰਡੇ, ਤਾਂ ਇਸ ਦੌਰਾਨ ਉਹਨਾਂ ਦਾ ਕਰੀਬ 4 ਤੋਂ 5 ਕਿਲੋ ਵਜਨ ਜਿਹੜਾ ਹੈ ਉਹ ਵੀ ਘਟ ਗਿਆ। ਹਾਲਾਂਕਿ ਜਗਜੀਤ ਸਿੰਘ ਡੱਲੇਵਾਲ, ਉਹਨਾਂ ਦਾ ਜਿਹੜਾ ਇਹ ਅਨਸ਼ਨ ਹੈ, ਉਹਨਾਂ ਦਾ ਜਿਹੜਾ ਇਹ ਮਰਨ ਵਰਤ ਹੈ, ਉਹ ਜਿਉਂਦਾ ਤਿਉਂ ਜਾਰੀ ਰਹੇਗਾ। ਪਰ ਫਿਲਹਾਲ ਸੁਖਜੀਤ ਸਿੰਘ ਹਰਦੋ ਝੰਡੇ, ਜਿਨ੍ਹਾਂ ਦਾ ਮਰਨ ਵਰਤ ਖੁਲਵਾ ਦਿੱਤਾ ਗਿਆ ਹੈ, ਤਾਂ ਇਸ ਦੌਰਾਨ ਖਨੌਰੀ ਬਾਰਡਰ ਦੇ ਉੱਤੇ ਕਿਸਾਨਾਂ ਦੇ ਵੱਲੋਂ ਉਹਨਾਂ ਨੂੰ ਸਨਮਾਨਿਤ ਕੀਤਾ ਜਾ ਰਿਹਾ ਹੈ। ਤਾਂ ਕਿਸਾਨ ਆਪਣੇ ਮੋਰਚੇ ਦੇ ਉੱਤੇ ਡਟੇ ਹੋਏ ਨੇ, ਤਮਾਮ ਲੀਡਰ ਇੱਥੇ ਨਜ਼ਰ ਆ ਰਹੇ ਨੇ ਜਿਨ੍ਹਾਂ ਦੇ ਵੱਲੋਂ ਇਕਜੁੱਟ ਹੋ ਕੇ ਆਪਣਾ ਮੋਰਚਾ ਜਿਹੜਾ ਹੈ ਉਹ ਅੱਗੇ ਵਧਾਇਆ ਜਾ ਰਿਹਾ ਹੈ। ਪਰ ਇਸ ਦਰਮਿਆਨ ਜਦੋਂ ਸੁਖਜੀਤ ਸਿੰਘ ਹਰਦੋ ਝੰਡੇ ਦੇ ਵੱਲੋਂ ਮਰਨ ਵਰਤ ਸ਼ੁਰੂ ਕੀਤਾ ਗਿਆ, ਪਰ ਜਦੋਂ ਹੁਣ ਦੇਰ ਰਾਤ ਜਗਜੀਤ ਸਿੰਘ ਡੱਲੇਵਾਲ ਖਨੌਰੀ ਬਾਰਡਰ ਦੇ ਉੱਤੇ ਮੋਰਚੇ ਦੇ ਵਿੱਚ ਪਹੁੰਚੇ, ਤਾਂ ਉਸ ਤੋਂ ਬਾਅਦ ਅੱਜ ਕਿਸਾਨਾਂ ਦੇ ਵੱਲੋਂ ਬੈਠਕ ਕਰਕੇ ਮੰਥਨ ਕੀਤਾ ਗਿਆ ਹੈ ਕਿ ਸੁਖਜੀਤ ਸਿੰਘ ਹਰਦੋ ਝੰਡੇ ਦਾ ਜਿਹੜਾ ਮਰਨ ਵਰਤ ਹੈ ਉਸ ਨੂੰ ਖਤਮ ਕਰਵਾਇਆ ਜਾਵੇ, ਜਿਸ ਦੇ ਸੰਦਰਭ ਦੇ ਵਿੱਚ ਸੁਖਜੀਤ ਸਿੰਘ ਹਰਦੋ ਝੰਡੇ ਨੇ ਆਪਣਾ ਮਰਨ ਵਰਤ ਖਤਮ ਕਰ ਲਿਆ ਹੈ। ਤਾਂ ਉਹਨਾਂ ਦਾ ਮਰਨ ਵਰਤ ਤਮਾਮ ਕਿਸਾਨਾਂ ਦੇ ਵੱਲੋਂ ਖੁਲਵਾਇਆ ਗਿਆ, ਉਹਨਾਂ ਦਾ ਸਨਮਾਨ ਵੀ ਕੀਤਾ ਗਿਆ। ਹਾਲਾਂਕਿ ਜਗਜੀਤ ਸਿੰਘ ਡੱਲੇਵਾਲ ਜਿਉਂਦੀ ਤਿਉਂ ਸਥਿਤੀ ਦੇ ਵਿੱਚ ਨੇ, ਉਹਨਾਂ ਦਾ ਮਰਨ ਵਰਤ ਇਸੇ ਤਰੀਕੇ ਦੇ ਨਾਲ ਜਾਰੀ ਰਹੇਗਾ ਤੇ ਨਾਲ ਹੀ ਪੰਜਾਬ ਅਤੇ ਕੇਂਦਰ ਸਰਕਾਰ ਦੇ ਉੱਤੇ ਕਿਸਾਨ ਜਿਹੜੇ ਨੇ ਉਹ ਵਰਦੇ ਹੋਏ ਨਜ਼ਰ ਵੀ ਆ ਰਹੇ ਨੇ। ਤਾਂ ਥੋੜੀ ਦੇਰ ਦੇ ਵਿੱਚ ਕਿਸਾਨ ਲੀਡਰ ਜਿਹੜੇ ਨੇ ਉਹ ਮੀਡੀਆ ਦੇ ਰੂਬਰੂ ਹੋਣਗੇ, ਜਾਣਕਾਰੀ ਸਾਂਝੀ ਕੀਤੀ ਜਾਏਗੀ ਕਿ ਅਗਲੀ ਕੀ ਰਣਨੀਤੀ ਕਿਸਾਨਾਂ ਦੇ ਇਸ ਅੰਦੋਲਨ ਦੀ ਹੈ। ਹਾਲਾਂਕਿ ਵੱਡੇ ਐਲਾਨ ਵੀ ਕਿਸਾਨਾਂ ਦੇ ਵੱਲੋਂ ਕੀਤੇ ਗਏ ਨੇ, ਪਰ ਉਹਨਾਂ ਨੂੰ ਕਿਵੇਂ ਲਾਗੂ ਕੀਤਾ ਜਾਏ, ਆਪਣੀ ਅਗਲੀ ਰਣਨੀਤੀ ਕਿਸਾਨ ਬਣਾ ਚੁੱਕੇ ਨੇ, ਉਸ ਦਾ ਐਲਾਨ ਕਿਸਾਨਾਂ ਦੇ ਵੱਲੋਂ ਕੀਤਾ ਜਾਏਗਾ। ਪਰ ਸਭ ਦੇ ਦਰਮਿਆਨ ਸੁਖਜੀਤ ਸਿੰਘ ਹਰਦੋ ਝੰਡੇ ਨੇ ਆਪਣਾ ਮਰਨ ਵਰਤ ਖਤਮ ਕਰ ਦਿੱਤਾ ਹੈ। ਤਾਂ ਖਨੌਰੀ ਬਾਰਡਰ ਤੋਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਕਿਸਾਨ ਸੁਖਜੀਤ ਸਿੰਘ ਜੋ ਜਗਜੀਤ ਸਿੰਘ ਡੱਲੇਵਾਲ ਤੋਂ ਬਾਅਦ ਮਰਨ ਵਰਤ ਦੇ ਉੱਤੇ ਬੈਠੇ ਸਨ, ਪਰ ਜਿਵੇਂ ਹੀ ਖਨੌਰੀ ਬਾਰਡਰ ਦੇ ਉੱਤੇ ਜਗਜੀਤ ਸਿੰਘ ਡੱਲੇਵਾਲ ਪਹੁੰਚੇ ਤਾਂ ਉਹਨਾਂ ਦਾ ਜਿਹੜਾ ਮਰਨ ਵਰਤ ਹੈ, ਯਾਨੀ ਕਿ ਸੁਖਜੀਤ ਸਿੰਘ ਹਰਦੋ ਝੰਡੇ ਦਾ, ਉਸ ਨੂੰ ਖੁਲਵਾ ਲਿਆ ਗਿਆ, ਤਾਂ ਖਤਮ ਕਰ ਦਿੱਤਾ ਗਿਆ ਹੈ ਸੁਖਜੀਤ ਸਿੰਘ ਹਰਦੋ ਝੰਡੇ ਨੇ ਆਪਣਾ ਮਰਨ ਵਰਤ। ਤਾਂ ਕਿਸਾਨ ਹੁਣ ਅਗਲੀ ਰਣਨੀਤੀ ਕੀ ਤੈਅ ਕਰਨਗੇ, ਕੀ ਐਲਾਨ ਹੋਏਗਾ, ਕਿਵੇਂ ਇਸ ਸੰਘਰਸ਼ ਦੀ ਰੂਪਰੇਖਾ ਹੋਏਗੀ? ਹਾਲਾਂਕਿ ਵੱਖ-ਵੱਖ ਤਰ੍ਹਾਂ ਦੇ ਐਲਾਨ ਵੀ ਕਿਸਾਨਾਂ ਦੇ ਵੱਲੋਂ ਹੁਣ ਤੱਕ ਕੀਤੇ ਜਾ ਚੁੱਕੇ ਨੇ, ਪਰ ਹੁਣ ਅਗਲਾ ਕਿਸਾਨਾਂ ਦਾ ਐਕਸ਼ਨ ਕੀ ਰਹਿਣ ਵਾਲਾ ਹੈ ਆਪਣੀਆਂ ਮੰਗਾਂ ਦੇ ਮੱਦੇਨਜ਼ਰ, ਕਿਉਂਕਿ ਲੰਬੇ ਸਮੇਂ ਤੋਂ ਖਨੌਰੀ ਅਤੇ ਸ਼ੰਭੂ ਬਾਰਡਰ ਦੇ ਉੱਤੇ ਕਿਸਾਨ ਮੋਰਚਾ ਲਗਾ ਕੇ ਬੈਠੇ ਨੇ। ਐਲਾਨ ਦਿੱਲੀ ਕੂਚ ਦਾ ਕੀਤਾ ਸੀ, ਪਰ ਜਦੋਂ ਹਰਿਆਣਾ ਸਰਕਾਰ ਦੇ ਵੱਲੋਂ ਬੈਰੀਕੇਡ ਲਗਾ ਕੇ ਫੋਰਸ ਦਾ ਇਸਤੇਮਾਲ ਕਰਕੇ ਕਿਸਾਨਾਂ ਨੂੰ ਇੱਥੇ ਰੋਕਿਆ, ਤਾਂ ਕਿਸਾਨ ਉਦੋਂ ਤੋਂ ਇੱਥੇ ਦੀ ਜਿਉਂ ਦੀ ਤਿਉਂ ਸਥਿਤੀ ਦੇ ਵਿੱਚ ਬੈਠੇ ਹੋਏ ਨੇ। ਪਰ ਹੁਣ ਕਿਸਾਨਾਂ ਦਾ ਅਗਲਾ ਐਕਸ਼ਨ ਕੀ ਰਹਿਣ ਵਾਲਾ ਹੈ, ਕਿਉਂਕਿ ਜਗਜੀਤ ਸਿੰਘ ਡੱਲੇਵਾਲ ਦਾ ਮਰਨ ਵਰਤ ਉਦੋਂ ਤੱਕ, ਉਹ ਜ਼ਿਕਰ ਕਰ ਰਹੇ ਨੇ, ਜਾਰੀ ਰਹੇਗਾ ਜਦੋਂ ਤੱਕ ਉਹਨਾਂ ਦੀਆਂ ਤਮਾਮ ਮੰਗਾਂ ਸਰਕਾਰ ਨਹੀਂ ਮੰਨਦੀ, ਤਮਾਮ ਮੰਗਾਂ ਦੇ ਉੱਤੇ ਗੌਰ ਨਹੀਂ ਕਰਦੀ।
ਉਹ ਆਪਣਾ ਮਰਨ ਵਰਤ ਖੋਲਣ ਵਾਲੇ ਨਹੀਂ, ਆਪਣੇ ਮਰਨ ਵਰਤ ਤੋਂ ਪਿੱਛੇ ਹਟਣ ਵਾਲੇ ਨਹੀਂ। ਪਰ ਇਸ ਦਰਮਿਆਨ ਕਿਸਾਨਾਂ ਦਾ ਕੀ ਅਗਲਾ ਐਕਸ਼ਨ ਪਲਾਨ ਰਹਿਣ ਵਾਲਾ, ਇਸ ਬਾਰੇ ਜਾਣਕਾਰੀ ਕਿਸਾਨਾਂ ਦੇ ਵੱਲੋਂ ਸਾਂਝੀ ਕੀਤੀ ਜਾਏਗੀ। ਹਾਲਾਂਕਿ ਜਗਜੀਤ ਸਿੰਘ ਡੱਲੇਵਾਲ, ਜਿਨ੍ਹਾਂ ਦਾ ਭਾਰ ਜਿਹੜਾ ਉਹ ਕਰੀਬ 7 ਤੋਂ 8 ਕਿਲੋ ਘਟ ਚੁੱਕਿਆ ਹੈ, ਪਿਛਲੇ ਕਈ ਦਿਨਾਂ ਤੋਂ ਮਰਨ ਵਰਤ ਦੇ ਉੱਤੇ ਜਗਜੀਤ ਸਿੰਘ ਡੱਲੇਵਾਲ ਬੈਠੇ ਹੋਏ ਨੇ। 26 ਨਵੰਬਰ ਤੋਂ ਮਰਨ ਵਰਤ ਤੇ ਜਗਜੀਤ ਸਿੰਘ ਡੱਲੇਵਾਲ ਬੈਠੇ ਹੋਏ ਨੇ। ਹਾਲਾਂਕਿ ਇਸ ਦੌਰਾਨ ਉਹਨਾਂ ਨੂੰ ਉਹਨਾਂ ਦੇ ਮਰਨ ਵਰਤ ਤੋਂ ਪਹਿਲਾਂ ਹੀ ਪੁਲਿਸ ਦੇ ਵੱਲੋਂ ਤੜਕਸਾਰ ਡਿਟੇਨ ਕਰ ਲਿਆ ਗਿਆ, ਲੁਧਿਆਣਾ ਦੇ ਹਸਪਤਾਲ ਦੇ ਵਿੱਚ ਰੱਖਿਆ ਗਿਆ। ਪਰ ਸਾਡੇ ਸਹਿਯੋਗੀ ਗੁਰਦਰਸ਼ਨ ਵੀ ਜੁੜੇ ਹੋਏ ਨੇ, ਗੁਰਦਰਸ਼ਨ ਦਾ ਰੁਖ ਕਰ ਲੈਂਦੇ ਆ। ਤਾਂ ਗੁਰਦਰਸ਼ਨ, ਸੁਖਜੀਤ ਸਿੰਘ ਹਰਦੋ ਝੰਡੇ ਦਾ ਮਰਨ ਵਰਤ ਕਿਸਾਨਾਂ ਦੇ ਵੱਲੋਂ ਖੁਲਵਾ ਲਿਆ ਗਿਆ ਹੈ। ਬੈਠਕ ਦੇ ਵਿੱਚ ਕੀ ਕੁਝ ਐਲਾਨ ਜਿਹੜੇ ਨੇ ਉਹ ਕਰ ਸਕਦੇ ਨੇ ਕਿਸਾਨ ਫਿਲਹਾਲ, ਕਿਉਂਕਿ ਮੀਡੀਆ ਦੇ ਮੁਖਾਤਿਬ ਵੀ ਹੋਣ ਵਾਲੇ ਨੇ?
ਬਿਲਕੁਲ ਅਮਨ, ਜੇ ਗੱਲ ਕੀਤੀ ਜਾਵੇ ਜਗਜੀਤ ਸਿੰਘ ਡੱਲੇਵਾਲ ਦੀ ਜਗ੍ਹਾ ਤੇ ਬੈਠੇ ਸੁਖਜੀਤ ਸਿੰਘ ਹਰਦੋ ਝੰਡੇ ਨੇ ਜਿਹੜੇ, ਉਹਨਾਂ ਦਾ ਜਿਹੜਾ ਸਰਦਾਰ ਜਗਜੀਤ ਸਿੰਘ ਡੱਲੇਵਾਲ ਵੱਲੋਂ ਨਾਰੀਅਲ ਪਾਣੀ ਪਿਆ ਕੇ ਉਹਨਾਂ ਦਾ ਜਿਹੜਾ ਅਨਸ਼ਨ ਖੁਲਵਾ ਦਿੱਤਾ ਗਿਆ। ਉਹਨਾਂ ਦੀ ਜਿਹੜੇ ਹੁਣ ਜੇ ਗੱਲ ਕੀਤੀ ਜਾਵੇ, ਹੁਣ ਮੀਡੀਆ ਨਾਲ ਮੁਖਾਤਬ ਹੋਣ ਜਾ ਰਹੇ ਨੇ ਜਿਹੜੇ ਕਿਸਾਨ ਆਗੂ ਨੇ, ਉਹ ਦੇਖਣਾ ਹੋਊਗਾ ਕਿ ਕੀ ਅਗਲੇ ਐਲਾਨ ਨੇ ਜਿਹੜੇ ਉਹ ਕਰ ਸਕਦੇ ਨੇ। ਪਰ ਲਗਾਤਾਰ ਜਿਹੜੀ ਅਸੀਂ ਤਸਵੀਰਾਂ ਦਿਖਾ ਰਹੇ, ਕਿਉਂਕਿ ਜਗਜੀਤ ਸਿੰਘ ਡੱਲੇਵਾਲ ਦਾ 7 ਕਿਲੋ weight ਹੈ ਜਿਹੜਾ ਉਹ ਘਟ ਚੁੱਕਿਆ ਤੇ ਸੁਖਜੀਤ ਸਿੰਘ ਦਾ ਜਿਹੜਾ weight ਹੈ ਉਹ 5 ਕਿਲੋ ਦੇ ਕਰੀਬ ਘਟ ਚੁੱਕਿਆ। ਪਰ ਹੁਣ ਜਿਹੜੀ ਜਗਜੀਤ ਸਿੰਘ ਡੱਲੇਵਾਲ ਨੇ ਸਟੇਜ ਤੋਂ ਐਲਾਨ ਕੀਤਾ ਸੀ ਕਿ ਮੈਂ ਬੇਨਤੀ ਕਰਦਾ ਸੁਖਜੀਤ ਸਿੰਘ ਨੂੰ ਕਿ ਮੇਰੀ ਜਗ੍ਹਾ ਤੇ ਤੁਸੀਂ ਬੈਠੇ ਸੀ, ਹੁਣ ਮੈਂ ਇੱਥੇ ਜਿਹੜਾ ਅਨਸ਼ਨ ਤੇ ਬੈਠ ਗਿਆ।
ਗੁਰਦਰਸ਼ਨ, ਇੱਕ ਹੋਰ ਜ਼ਿਕਰ ਜਿਹੜਾ ਹੈ ਉਹ ਜਗਜੀਤ ਸਿੰਘ ਡੱਲੇਵਾਲ ਨੇ ਕੀਤਾ ਸੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਸੁਖਜੀਤ ਸਿੰਘ ਹਰਦੋ ਝੰਡੇ ਦੀ ਦੂਜੀਆਂ ਜਿਹੜੀਆਂ ਸਟੇਟਸ ਨੇ ਜਾਂ ਦੂਜੇ ਸੂਬੇ ਨੇ ਉਹਨਾਂ ਦੇ ਵਿੱਚ ਜ਼ਿੰਮੇਵਾਰੀ ਲਗਾਉਣੀ ਹੈ, ਕਿ ਇਸ ਬਾਰੇ ਵੀ ਕੋਈ ਐਲਾਨ ਕੀਤਾ ਗਿਆ?
ਬਿਲਕੁਲ ਨਹੀਂ, ਅਜੇ ਇਸ ਸਟੇਜ ਤੋਂ ਐਲਾਨ ਨਹੀਂ ਕੀਤਾ ਗਿਆ ਕਿ ਦੂਜੇ ਸਟੇਜਾਂ ਦੀ ਜਿਹੜੀ ਇਹਨਾਂ ਦੀ ਜ਼ਿੰਮੇਵਾਰੀ ਨੇ, ਕਿਉਂਕਿ ਉਹਨਾਂ ਨੇ ਇਹ ਜ਼ਰੂਰ ਕਿਹਾ ਹੈਗਾ ਕਿ ਜਗਜੀਤ ਸਿੰਘ ਡੱਲੇਵਾਲ ਨੇ ਇਹੀ ਕਿਹਾ ਸਟੇਜ ਤੋਂ ਕਿ ਹਜੇ ਮੈਂ ਹੈਗਾ, ਜੇਕਰ ਮੇਰੀ ਮੌਤ ਹੋ ਜਾਂਦੀ ਹੈ ਤਾਂ ਅਗਲਾ ਨੰਬਰ ਤੁਸੀਂ ਅਨਸ਼ਨ ਤੇ ਬੈਠਣਾ ਹੋਵੇਗਾ। ਫਿਲਹਾਲ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਤੁਸੀਂ ਅਨਸ਼ਨ ਆਪਦਾ ਵਾਪਸ ਲੈ ਲਓ, ਤੇ ਉਹਨਾਂ ਨੇ ਜਿਹੜਾ ਅਨਸ਼ਨ ਵਾਪਸ ਲੈ ਲਿਆ। ਤੇ ਹੁਣ ਜਿਹੜੇ ਜਗਜੀਤ ਸਿੰਘ ਡੱਲੇਵਾਲ ਇਕੱਲੇ ਹੀ ਖਨੌਰੀ ਬਾਰਡਰ ਤੇ ਮਰਨ ਵਰਤ ਤੇ ਬੈਠਣਗੇ, ਕਿਉਂਕਿ ਉਹਨਾਂ ਦਾ ਕਹਿਣਾ ਕਿ ਹੁਣ ਸਾਨੂੰ ਲੋੜ ਆ ਇਕੱਠੇ ਹੋ ਕੇ ਆਪੋ ਆਪਣੀਆਂ ਜ਼ਿੰਮੇਵਾਰੀਆਂ ਨਿਭਾਉਣ ਦੀ। ਜੇਕਰ ਹੁਣ ਅਸੀਂ ਆਪਦਾ ਸੰਘਰਸ਼ ਨੂੰ ਥੋੜਾ ਜੇ ਹਾਰ ਗਏ ਤਾਂ ਅਗਲੀ ਵਾਰ ਤੋਂ ਸਾਡਾ ਸੰਘਰਸ਼ ਕਾਮਯਾਬ ਨਹੀਂ ਹੋਣਾ। ਹੁਣ ਬਾਜੀ ਹੈ ਜਿਹੜੀ ਸਾਡੇ ਹੱਥ ਦੇ ਵਿੱਚ ਹੈ, ਸਾਨੂੰ ਲੋੜ ਹੈ ਇਕੱਠੇ ਹੋ ਕੇ ਪਿੰਡਾਂ ਦੇ ਵਿੱਚੋਂ ਜਿਹੜੇ ਕਿਸਾਨ ਆਪਦੇ ਘਰਾਂ ਦੇ ਵਿੱਚ ਬੈਠੇ ਹੋਏ ਨੇ ਉਹਨਾਂ ਨੂੰ ਇਕੱਠੇ ਕਰਕੇ ਖਨੌਰੀ ਬਾਰਡਰ ਤੇ ਲੈ ਕੇ ਆਉਣ ਦੀ, ਕਿਉਂਕਿ ਜਿਹੜੀ ਹੁਣ ਇਕੱਠ ਵਧਾਉਣ ਦੀ ਲੋੜ ਹੈ। ਸਰਕਾਰ ਜੇਕਰ ਇਸ ਜਗ੍ਹਾ ਤੇ ਆ ਕੇ ਹੁਣ ਜੇ ਹੁਣ ਵੀ ਸਰਕਾਰ ਨਾ ਮੰਨੀ ਤਾਂ ਇਹ ਸਮਝ ਲਓ ਵੀ ਹੁਣ ਸਾਡੀ ਬਾਜੀ ਹੈ ਸਾਡੇ ਹੱਥ 'ਚ ਹੈ।
ਸਰਕਾਰ ਦੇ ਨੱਕ ਵਿੱਚ ਦਮ ਲਿਆਉਣਾ ਸੀ 1.5 ਮਹੀਨੇ ਦੇ ਵਿੱਚ, ਤੁਸੀਂ ਦੇਖ ਲਓ ਕਿ ਹਾਲਾਤ ਕਿੱਦਾਂ ਦੇ ਬਣ ਜਾਣੇ ਕੇਂਦਰ ਸਰਕਾਰ ਦੇ। ਇਹ ਜਿਹੜਾ ਕਹਿਣਾ ਸੀ ਜਗਜੀਤ ਸਿੰਘ ਡੱਲੇਵਾਲ ਨੇ ਸਟੇਜ ਦੇ ਉੱਤੋਂ ਅਨਾਉਂਸ ਕਰਦਿਆਂ ਹੋਇਆ ਕਿਹਾ ਕਿ ਹੁਣ ਜਿਹੜੀ ਆਪਾਂ ਨੂੰ ਇਕੱਠੇ ਹੋਣ ਦੀ ਲੋੜ ਆ, ਆਪੋ ਆਪਣੇ ਘਰਾਂ ਦੇ ਵਿੱਚੋਂ ਨਿਕਲੋ। ਇੱਕ ਵਾਰ ਫਸਲ ਘੱਟ ਹੁੰਦੀ ਆ, ਹੋਣ ਦਿਓ, ਕੋਈ ਗੱਲ ਨਹੀਂ, ਅਸੀਂ ਫਸਲ ਤੇ ਨਸਲ ਬਚਾਉਣ ਲਈ ਬੈਠੇ ਹਾਂ। ਆਪਣੇ ਪੋਤੇ ਦਾ ਹਵਾਲਾ ਦਿੰਦੇ ਹੋਏ ਕਿਹਾ ਕਿ ਤੁਸੀਂ ਮੇਰੇ ਪਰਿਵਾਰ, ਮੈਨੂੰ ਖੁਸ਼ੀ ਹੋਈ ਆ ਕਿ ਮੇਰਾ ਪਰਿਵਾਰ ਮੇਰੀ ਪਿੱਠ ਪਿੱਛੇ ਖੜਾ, ਉਹ ਹਰ ਇੱਕ ਮੇਰੇ ਪਰਿਵਾਰ ਦਾ ਮੈਂਬਰ ਇਸ ਸੰਘਰਸ਼ ਜਿਹੜੇ ਪ੍ਰੋਟੈਸਟ ਦੇ ਨਾਲ ਜੁੜਿਆ ਹੋਇਆ। ਉਹਨਾਂ ਨੇ ਮੇਰਾ ਪਤਾ ਲੈਣ ਦੀ ਉਹ ਬਜਾਏ ਦਿੱਤੀ ਹੋਈ ਕਾਲ ਦੇ ਮੁਤਾਬਕ ਖਨੌਰੀ ਬਾਰਡਰ ਤੇ ਪਹੁੰਚਿਆ ਮੇਰਾ ਬੇਟਾ। ਜਿਹੜੀਆਂ ਅਸੀਂ ਤਸਵੀਰਾਂ ਵੀ ਨਸ਼ਰ ਕੀਤੀਆਂ ਸੀ, ਉਹਦਾ ਪੋਤਾ ਵੀ ਖਨੌਰੀ ਬਾਰਡਰ ਤੇ ਪਹੁੰਚਿਆ ਤੇ ਅੱਜ ਜਿਹੜੀਆਂ ਭਾਵੁਕ ਹੋਣ ਦੀਆਂ ਤਸਵੀਰਾਂ ਵੀ ਅਸੀਂ ਆਪਣੇ ਦਰਸ਼ਕਾਂ ਨੂੰ ਦਿਖਾਈਆਂ। ਪਰ ਹੁਣ ਅਨਸ਼ਨ ਤੇ।
ਅੱਜ ਦੀ ਇਹ ਪ੍ਰੈਸ ਕਾਨਫਰੰਸ ਬਹੁਤ ਸਾਰੇ ਕਾਰਨਾਂ ਤੋਂ ਮਹੱਤਵਪੂਰਨ ਹੈ ਕਿ ਜੋ 26 ਤਰੀਕ ਨੂੰ ਗੈਰ ਸੰਵਿਧਾਨਕ ਢੰਗ ਦੇ ਨਾਲ ਹਾਲਾਤ ਬਣਾਏ ਸੀ ਪੰਜਾਬ ਸਰਕਾਰ ਨੇ, ਕਿਉਂਕਿ ਮੰਗਾਂ ਤਾਂ ਲੜੀਆਂ ਜਾ ਰਹੀਆਂ ਸੀ ਕੇਂਦਰ ਸਰਕਾਰ ਦੇ ਨਾਲ ਮੁੱਖ ਰੱਖ ਕੇ, ਪਰ ਜੋ ਵੱਡੀ ਤਕਲੀਫ ਭਗਵੰਤ ਮਾਨ ਨੂੰ ਹੋਈ ਉਹਨਾਂ ਹਾਲਾਤਾਂ ਦੇ ਮੱਦੇਨਜ਼ਰ ਜਿਹੜਾ ਕੁਝ ਇਵੇਂ ਦੇ ਹਾਲਾਤ ਬਣ ਗਏ ਕਿ ਜਿੱਥੇ ਇੱਕ ਸਾਡੇ ਆਗੂ ਸਾਹਿਬਾਨ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ ਮਰਨ ਵਰਤ ਤੇ ਜਿਨ੍ਹਾਂ ਬੈਠਣਾ ਸੀ, ਹਾਲਾਤਾਂ ਨੂੰ ਦੇਖ ਕੇ ਦੋ ਆਗੂ ਸਾਹਿਬਾਨ ਲਗਾਤਾਰ ਉਸ ਦਿਨ ਤੋਂ ਲੈ ਕੇ ਹੁਣ ਤੱਕ ਮਰਨ ਵਰਤ ਤੇ ਸਨ। ਸੋ ਇਸ ਸਾਰੇ ਹਾਲਾਤ ਦੇ ਉੱਤੇ ਵਿਸਥਾਰ ਦੇ ਨਾਲ ਚਰਚਾ ਕਰਨ ਵਾਸਤੇ ਅੱਜ ਦੇ ਪ੍ਰਧਾਨਗੀ ਮੰਡਲ ਦੇ ਵਿੱਚ ਦਾਸ ਕਿਸਾਨ ਤੇ ਜਵਾਨ ਭਲਾਈ ਯੂਨੀਅਨ ਦੇ ਸੂਬਾ ਪ੍ਰਧਾਨ ਸੁਖਦੇਵ ਸਿੰਘ ਪੁਜਰਾਜ ਤੋਂ ਇਲਾਵਾ ਬੀਕੇਯੂ ਸਿਰਸਾ ਦੇ ਸੂਬਾ ਪ੍ਰਧਾਨ ਬਲਦੇਵ ਸਿੰਘ ਜੀ ਸਿਰਸਾ ਸਾਹਿਬ, ਬੀਕੇਯੂ ਏਕਤਾ ਦੇ ਸੂਬਾ ਪ੍ਰਧਾਨ ਲਖਵਿੰਦਰ ਸਿੰਘ ਜੀ ਔਲਖ ਸਾਹਿਬ, ਇਹਨਾਂ ਦੀ ਪ੍ਰਧਾਨਗੀ ਦੇ ਵਿੱਚ ਅੱਜ ਦੀ ਜਿਹੜੀ ਹੈ ਉਹ ਪੀਸੀ ਹੋਣੀ ਹੈ। ਸੋ ਨਾਲ ਸਾਡੇ ਕ੍ਰਾਂਤੀਕਾਰੀ ਯੂਨੀਅਨ ਤੋਂ ਸੁਰਿੰਦਰਪਾਲ ਸਿੰਘ ਜੀ ਨੇ, ਨਾਲ ਸਾਡੇ ਵੀਰ ਬੀਕੇਯੂ ਆਜ਼ਾਦ ਤੋਂ ਸਰਾਜ ਸਿੰਘ ਜੀ ਸੈਣੀ ਛੇੜੀ ਸਾਹਿਬ, ਔਰ ਨਾਲ ਜੋ ਅੱਜ ਇਹ ਜਾਣ ਪਛਾਣ ਦੇ ਕੋਈ ਮੁਥਾਜ ਨਹੀਂ, ਜਿਹੜੀ ਆਪਣੀ ਜਾਨ ਨਿਛਾਵਰ ਕਰਨ ਵਾਸਤੇ 4 ਦਿਨਾਂ ਤੋਂ ਬੈਠੇ ਸਨ, ਅੱਜ ਪੰਜਵਾਂ ਦਿਨ ਹੈ, ਸੁਖਜੀਤ ਸਿੰਘ ਜੀ ਹਰਦੋ ਝੰਡੇ ਸਾਹਿਬ ਜੋ ਪੰਜਾਬ ਕਿਸਾਨ ਮਜ਼ਦੂਰ ਯੂਨੀਅਨ ਦੇ ਸੂਬਾ ਪ੍ਰਧਾਨ ਹਨ। ਸੋ ਵਿਸਥਾਰ ਸਹਿਤ ਸਾਰੀ ਜਾਣਕਾਰੀ ਬਲਦੇਵ ਸਿੰਘ ਜੀ ਸਿਰਸਾ ਸਾਹਿਬ ਰੱਖਣਗੇ।
ਪੱਤਰਕਾਰ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤੁਹਾਡਾ ਸਾਰੀ ਪ੍ਰੈਸ ਦਾ ਬਹੁਤ ਬਹੁਤ ਧੰਨਵਾਦ ਹੈ, ਕਿਉਂਕਿ ਤੁਸੀਂ ਲੰਬੇ ਸਮੇਂ ਤੋਂ ਪਹਿਲਾਂ ਵੀ ਦਿੱਲੀ ਵੀ ਔਰ ਇੱਥੇ ਵੀ ਲਗਾਤਾਰ ਜਿਹੜੀ ਸਾਡੀ ਆਵਾਜ਼ ਆ ਤੁਸੀਂ ਲੋਕਾਂ ਤੱਕ ਪਹੁੰਚਾ ਰਹੇ ਹੋ ਔਰ ਸਰਕਾਰ ਦੇ ਕੰਨੇ ਜਿਹੜੀ ਅੰਨੀ ਬੋਲੀ ਸਰਕਾਰ ਹੈ ਉਹਨਾਂ ਤੱਕ ਵੀ ਪਹੁੰਚਾ ਰਹੇ ਹੋ। ਸੋ ਅੱਜ ਦੀ ਜਿਹੜੀ ਪ੍ਰੈਸ ਮੀਟਿੰਗ ਹੈ ਇਹ ਬੜੀ ਇੱਕ ਅਹਿਮ ਹੈ। ਅਹਿਮ ਕਿਉਂ ਆ? ਉਹ ਇਸ ਕਰਕੇ ਆ ਕਿ ਜਿਸ ਤਰ੍ਹਾਂ ਮੇਰੇ ਤੋਂ ਪਹਿਲਾਂ ਭੋਜਰਾਜ ਜੀ ਨੇ ਦੱਸਿਆ ਕਿ ਜਿਹੜਾ 26 ਤਰੀਕ ਨੂੰ ਜੋ ਪੰਜਾਬ ਸਰਕਾਰ ਨੇ ਇੱਕ ਜ਼ਾਲਮਾਨਾ ਕਾਰਵਾਈ ਕਰਦਿਆਂ ਹੋਇਆਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਜੋ ਇੱਥੋਂ ਅਗਵਾ ਕਰਕੇ ਲੈ ਗਏ ਤੇ ਗੈਰ ਕਾਨੂੰਨੀ ਤੌਰ ਤੇ ਉਹਨਾਂ ਨੂੰ ਆਪਣੀ ਹਿਰਾਸਤ ਵਿੱਚ ਰੱਖਿਆ ਔਰ ਬਹਾਨਾ ਕੀ ਬਣਾ ਕੇ ਅਸੀਂ ਉਹਨਾਂ ਦਾ ਇਲਾਜ ਕਰਾ ਰਹੇ ਹਾਂ, ਜਦੋਂ ਕਿ ਉਹਨਾਂ ਨੇ ਆਪ ਸਭ ਨੂੰ ਇਹ ਦੱਸ ਦਿੱਤਾ ਕਿ ਉਹਨਾਂ ਦਾ ਇਲਾਜ ਤੱਕ ਹੀ ਕਰਾਉਣਾ ਸੀ, ਉਹਨਾਂ ਦਾ ਬੀਪੀ ਤੱਕ ਨਹੀਂ ਚੈੱਕ ਕੀਤਾ ਗਿਆ, ਸ਼ੂਗਰ ਤੱਕ ਨਹੀਂ ਚੈੱਕ ਕੀਤੀ ਗਈ, ਕਿਸੇ ਕਿਸਮ ਦਾ ਇਲਾਜ ਨਹੀਂ। ਲੇਕਿਨ ਉਹਨਾਂ ਦੀ ਇੱਕ ਸੋਚ ਸੀ ਕੇਂਦਰ ਦੇ ਇਸ਼ਾਰਿਆਂ ਦੇ ਉੱਤੇ ਇਸ ਮੋਰਚੇ ਨੂੰ ਫੇਲ ਕਰਨ ਵਾਸਤੇ, ਕਿਉਂਕਿ 26 ਨਵੰਬਰ ਨੂੰ ਸਰਦਾਰ ਜਗਜੀਤ ਸਿੰਘ ਜੀ ਜੋ ਕਿ ਸਾਡੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦੇ ਉਹ ਕਨਵੀਨਰ ਨੇ, ਮੁਖੀ ਨੇ, ਉਹਨਾਂ ਵੱਲੋਂ ਅਤੇ ਜੋ KMM ਵੱਲੋਂ ਸਾਂਝੇ ਤੌਰ ਤੇ ਜਿਹੜੀਆਂ ਕੇਂਦਰ ਸਰਕਾਰ ਦੇ ਨਾਲ ਜਿਹੜੀ ਲੜਾਈ ਸਾਡੀ ਚੱਲ ਰਹੀ ਹੈ ਉਹ ਮੰਗਾਂ ਨੂੰ ਮਨਾਉਣ ਵਾਸਤੇ ਮਰਨ ਵਰਤ ਤੇ ਉਹ ਬੈਠ ਰਹੇ ਸਨ ਤੇ ਉਹਨਾਂ ਨੇ ਚੁੱਕ ਲਿਆ ਕਿ ਅਸੀਂ ਹੁਣ ਜਿਹੜਾ ਇੱਥੋਂ ਜਗਜੀਤ ਸਿੰਘ ਡੱਲੇਵਾਲ ਨੂੰ ਚੁੱਕ ਲਾਂਗੇ ਤੇ ਇਹ ਮੋਰਚਾ ਜਿਹੜਾ ਇਹ ਫੇਲ ਹੋ ਜਾਏਗਾ, ਇੱਥੋਂ ਕੋਈ ਮੁੜ ਕੇ ਕੌਣ ਜਿਹੜਾ ਇੱਥੇ ਆਉਣ ਲੱਗਾ। ਲੇਕਿਨ ਸਰਦਾਰ ਸੁਖਜੀਤ ਸਿੰਘ ਜੀ ਹਰਦੋ ਝੰਡੇ ਜਦੋਂ ਇਹਨਾਂ ਨੂੰ ਪਤਾ ਲੱਗਦਾ ਤੇ ਇਹ ਸਾਡੇ ਕੋਲ ਉਸੇ ਦਿਨ ਹੀ ਇੱਥੇ ਆ ਜਾਂਦੇ ਤੇ ਸਾਡੀ ਮੀਟਿੰਗ ਹੁੰਦੀ ਹੈ ਤੇ ਮੀਟਿੰਗ ਦੇ ਵਿੱਚ ਵਿਚਾਰ ਕੀਤੀ ਗਈ ਕਿ ਹੁਣ ਸਾਨੂੰ ਕੀ ਕਰਨਾ ਚਾਹੀਦਾ। ਤੇ ਸਰਦਾਰ ਸੁਖਜੀਤ ਸਿੰਘ ਜੀ ਕਹਿਣ ਲੱਗੇ ਕਿ ਕਰਨਾ ਇਹਦੇ ਵਿੱਚ ਕੀ ਹੈ, ਕਿਉਂਕਿ ਪਹਿਲਾਂ ਅਸੀਂ ਫੈਸਲਾ ਕੀਤਾ ਹੋਇਆ ਹੈ। ਪਹਿਲਾ ਫੈਸਲਾ ਇਹ ਸੀ ਕਿ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੇਕਰ ਉਹ ਇਸ ਮੋਰਚੇ ਦੇ ਸ਼ਹੀਦੀ ਪਾ ਜਾਂਦੇ ਨੇ ਤੇ ਉਹਨਾਂ ਦੀ ਮ੍ਰਿਤਕ ਦੇਹ ਨੂੰ ਜਿਹੜਾ ਉਹ ਇੱਥੇ ਹੀ ਰੱਖਿਆ ਜਾਵੇਗਾ ਤੇ ਦੂਸਰਾ ਸਾਥੀ ਜਿਹੜਾ ਉਹ ਬੈਠੇਗਾ। ਤੇ ਇਹਨਾਂ ਨੇ ਕਿਹਾ ਸੀ ਕਿ ਮੈਂ ਬੈਠਾਂਗਾ। ਔਰ ਉਸ ਮੀਟਿੰਗ ਦੇ ਵਿੱਚ ਇਹਨਾਂ ਕਿਹਾ ਕਿ ਜਦੋਂ ਮੇਰਾ ਐਲਾਨ ਕੀਤਾ ਹੋਇਆ ਤੇ ਕੀ ਹੋਇਆ ਜੇ ਡੱਲੇਵਾਲ ਸਾਹਿਬ ਨੂੰ ਲੈ ਗਏ ਫੜ ਕੇ ਤੇ ਮੈਂ ਬੈਠਾ। ਔਰ ਇਹਨਾਂ ਨੇ ਉਸ ਪਹਿਲੇ ਕੀਤੀ ਆਵਾਜ਼ ਮਤਲਬ ਕਿ ਫੈਸਲੇ ਦੇ ਮੁਤਾਬਕ ਇਹ 26 ਤਰੀਕ ਤੋਂ ਬੈਠ ਗਏ ਔਰ 27 ਤਰੀਕ ਨੂੰ ਪ੍ਰਸ਼ਾਸਨ ਵੱਲੋਂ ਸਾਡੇ ਨਾਲ ਇੱਥੇ ਇੱਕ ਮੀਟਿੰਗ ਕੀਤੀ ਗਈ ਔਰ ਉਸ ਮੀਟਿੰਗ ਦੇ ਵਿੱਚ ਅਸੀਂ ਜਿਹੜਾ ਸੀ ਉਹ ਪੂਰੇ ਜ਼ੋਰ ਸ਼ੋਰ ਦੇ ਨਾਲ ਇਹ ਗੱਲ ਕੀਤੀ ਕਿ ਅਸੀਂ ਪ੍ਰਸ਼ਾਸਨ ਨਾਲ ਕੋਈ ਵੀ ਜਿਹੜੀ ਗੱਲ ਆ ਉਹ ਨਹੀਂ ਕਰਾਂਗੇ, ਕਿਉਂਕਿ ਜਿੰਨਾ ਚਿਰ ਤੁਸੀਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਜਿਸ ਤਰ੍ਹਾਂ ਲੈ ਕੇ ਗਏ ਹੋ ਉਸੇ ਤਰ੍ਹਾਂ ਵਾਪਸ ਨਹੀਂ ਲਿਆਉਂਦੇ, ਅਸੀਂ ਗੱਲ ਨਹੀਂ ਕਰਾਂਗੇ। ਸੋ ਉਹਨਾਂ ਨੇ ਕੱਲ ਜੋ 29 ਤਰੀਕ ਨੂੰ ਇੱਥੇ ਉਹ ਦੁਬਾਰਾ ਆਏ ਤੇ ਆ ਕੇ ਉਹਨਾਂ ਗੱਲ ਕੀਤੀ ਕਿ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਅਸੀਂ ਰਿਹਾ ਕਰ ਮਤਲਬ ਕਿ ਜਿਹੜਾ ਉਹ ਕਰ ਦਿੰਦੇ ਆ ਤੇ ਛੱਡ ਜਾਵਾਂਗੇ। ਉਸ ਤੋਂ ਬਾਅਦ ਉਹ ਰਾਤ ਨੂੰ ਇੱਥੇ ਆ ਗਏ, ਇਹ ਸਭ ਨੂੰ ਤੁਹਾਨੂੰ ਪਤਾ ਹੈ, ਔਰ ਜੋ ਉੱਥੇ ਉਹਨਾਂ ਦੇ ਨਾਲ ਵਾਪਰਦਾ ਰਿਹਾ ਉਹ ਸਾਰਾ ਤੁਹਾਨੂੰ ਪਤਾ ਹੈ। ਲੇਕਿਨ ਇਸ ਸਮੇਂ ਦੇ ਵਿੱਚ ਜਿਹੜੀ ਕਿ ਕਾਲ ਦਿੱਤੀ ਹੋਈ ਸੀ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਅਤੇ KMM ਵੱਲੋਂ ਸਾਂਝੇ ਤੌਰ ਤੇ ਕਿ ਪਹਿਲੀ ਤਰੀਕ ਤੱਕ ਜੇ ਡੱਲੇਵਾਲ ਸਾਹਿਬ ਨੂੰ ਨਹੀਂ ਛੱਡਿਆ ਜਾਂਦਾ ਤੇ ਫਿਰ ਅਸੀਂ ਸੰਗਰੂਰ ਜਿਹੜਾ ਉਹ ਘਿਰਾਓ ਕਰਾਂਗੇ, ਲੇਕਿਨ ਉਹਨਾਂ ਨੂੰ ਛੱਡ ਦਿੱਤਾ, ਉਹ ਆ ਗਏ। ਉਸ ਤੋਂ ਬਾਅਦ ਇੱਕ ਸਾਡੇ ਸਾਹਮਣੇ ਇੱਕ ਬੜਾ ਵੱਡਾ ਸਵਾਲ ਸੀ ਕਿ ਮਰਨ ਵਰਤ ਤੇ ਇਕੱਲੇ ਡੱਲੇਵਾਲ ਸਾਹਿਬ ਨੇ ਰੱਖਣਾ ਸੀ ਤੇ ਹੁਣ ਸਾਡੇ ਦੋ ਕਿਸਾਨ ਆਗੂ ਜਿਹੜੇ ਨੇ ਉਹ ਮਰਨ ਵਰਤ ਤੇ ਬੈਠੇ ਆ, ਤੇ ਇਹਦਾ ਕੀ ਕਰਨਾ ਚਾਹੀਦਾ? ਤੇ ਤੁਸੀਂ ਪ੍ਰੈਸ ਵਾਲੇ ਵੀ ਇਹ ਸਵਾਲ ਕਰਦੇ ਸੋ ਕਿ ਕੀ ਹੁਣ ਦੋਵੇਂ ਬੈਠਣਗੇ ਕਿ ਜਾਂ ਇੱਕ ਰਹੇਗਾ। ਸੋ ਉਹਦੇ ਤੇ ਅੱਜ ਸਾਡੀ ਜਿਹੜੀ ਆ ਉਹ ਮੀਟਿੰਗ ਹੋਈ ਔਰ ਉਸ ਮੀਟਿੰਗ ਦੇ ਵਿੱਚ ਅਸੀਂ ਜਿਹੜਾ ਸੀ ਇਹ ਫੈਸਲਾ ਜਿਹੜਾ ਸੀ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਅਤੇ KMM ਵੱਲੋਂ ਸਾਂਝੇ ਤੌਰ ਤੇ ਇਹ ਫੈਸਲਾ ਕੀਤਾ ਗਿਆ ਕਿ ਨਹੀਂ, ਦੋਨੋਂ ਨਹੀਂ ਬੈਠਣਗੇ, ਜਿਹੜੇ ਕਿ ਪਹਿਲਾਂ ਜਿਸ ਤਰ੍ਹਾਂ ਕਾਲ ਦਿੱਤੀ ਹੋਈ ਆ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ, ਉਹੀ ਬੈਠਣਗੇ। ਔਰ ਸਰਦਾਰ ਸੁਖਜੀਤ ਸਿੰਘ ਨੇ ਜੋ ਇਸ ਮੋਰਚੇ ਨੂੰ ਸ਼ੁਰੂਆਤ ਕੀਤਾ, ਸਰਕਾਰ ਦੇ ਚਾਲਾਂ ਜਿਹੜੀਆਂ ਸੀ ਉਹ ਕਾਮਯਾਬ ਨਹੀਂ ਹੋਣ ਦਿੱਤੀਆਂ, ਉਹਨਾਂ ਨੂੰ ਬੇਨਤੀ ਕਰਕੇ ਤੇ ਜਿਹੜਾ ਇਹ ਉਹਨਾਂ ਵੱਲੋਂ ਜਿਹੜਾ ਇਹ ਮਰਨ ਵਰਤ ਰੱਖਿਆ ਹੋਇਆ ਇਹ ਮੁਅੱਤਲ ਕੀਤਾ ਜਾਵੇਗਾ ਔਰ ਇਹਨਾਂ ਨੂੰ ਬੇਨਤੀ ਕੀਤੀ ਜਾਵੇਗੀ। ਸੋ ਅੱਜ ਇਸ ਸਟੇਜ ਦੇ ਉੱਤੋਂ ਜਿਹੜਾ ਉਥੋਂ ਐਲਾਨ ਕੀਤਾ ਗਿਆ ਔਰ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਨੇ ਆਪਣੇ ਹੱਥੀਂ ਇਹਨਾਂ ਨੂੰ ਜਿਹੜਾ ਨਾਰੀਅਲ ਦਾ ਜਿਹੜਾ ਉਹ ਪਾਣੀ ਪਿਆ ਕੇ ਤੇ ਇਹਨਾਂ ਦਾ ਜਿਹੜਾ ਮਰਨ ਵਰਤ ਉਹ ਛਡਾਇਆ ਗਿਆ। ਸੋ ਅੱਜ ਦੀ ਜਿਹੜੀ ਇਹ ਮੀਟਿੰਗ ਹੈ ਸਭ ਤੋਂ ਬਹੁਤ ਵੱਡੀ ਤੇ ਅਹਿਮ ਮੀਟਿੰਗ ਹੈ। ਇਹਦੇ ਨਾਲ ਹੁਣ ਤੱਕ ਸਰਕਾਰ ਜਿਹੜਾ ਮੋਰਚਾ ਇਹਨੂੰ ਬਹੁਤ ਵੱਡਾ ਬਲ ਮਿਲਿਆ ਔਰ ਲੋਕਾਂ ਦੇ ਵਿੱਚ ਵੀ ਇਹ ਜਿਹੜੀ ਚੰਗੀ ਆਵਾਜ਼ ਗਈ ਆ। ਹੁਣ ਮੈਂ ਬੇਨਤੀ ਕਰਾਂਗਾ ਲਖਵਿੰਦਰ ਸਿੰਘ ਜਿਹੜੇ ਨੂੰ ਆਪਣੀ ਗੱਲ ਕਰਨ।
पत्रकार साथियों, ਸਭ ਤੋਂ ਪਹਿਲਾਂ ਧੰਨਵਾਦ ਤੁਹਾਡਾ, आप सभी का धन्यवाद जो आप इस मोर्चे की, किसान की, आवाम की आवाज़ को जन जन तक लेके जाते हैं। तो आज इस प्रेस वार्ता में एक आपसे प्रार्थना है, अपील है, बेनती है। डल्लेवाल जी आज पांचवें दिन है आमरण अनशन का, तो आपसे हाथ जोड़ के एक अपील है भी एक समय ही निश्चित करेंगे हम भी, उसमें आप सभी साथी उनसे जो भी वार्ता करनी है या पीसी करनी कर लें, क्योंकि एनर्जी जो है अगर आप बार बार 1 to 1 करेंगे तो उसमें दिक्कत आएगी। हम सबका ये फर्ज बनता है उनकी सेहत को देखते हुए हम एक ही समय रखें। 2:30 बजे रोजाना प्रेस कॉन्फ्रेंस का समय होगा, उसी दौरान ही आप डल्लेवाल जी से भी हम कोशिश करेंगे पीसी वहाँ करें तो वहाँ साथ बैठ जाएं, अगर नहीं तो आप एक ही समय में उनसे सवाल करें। दूसरा, हम धन्यवाद करते हैं सरदार Sukhjit Singh हरदो झंडे का, जिन्होंने फोरम के फैसले को मानते हुए एक बहुत बड़ा फैसला जो उन्होंने किया था, जो दूसरी कड़ी में उन्होंने बैठना था, लेकिन हालात आपने सबको पता है, जिन हालातों में उन्होंने मरण व्रत आमरण अनशन शुरू किया था, उन हालातों में आज पांचवें दिन में हैं। तो अपने फोरम के संयुक्त किसान मोर्चा गैर राजनीतिक के फैसले को, दोनों फोरमों के फैसले को, पूरे किसानों के फैसले को ऊंचा मानते हुए आपने भावुकता के साथ उन्होंने जो अपना आमरण अनशन है उसको पोस्टपोन किया है। हम पोस्टपोन इसलिए कह रहे हैं क्योंकि ये लड़ी हमने पहले ऐलान किया हुआ है, जब जो लंबा चलता है, सरदार जगजीत सिंह डल्लेवालों के प्राणों की आहुति भी देनी पड़ती है तो उनका पार्थिव शरीर मोर्चे पर रहेगा और दूसरी जो कड़ी है उसमें सुखजीत सिंह हरदो झंडे बैठेंगे। इनके बाद इंद्रजीत सिंह कोटबुड्ढा, उसके बाद सुखजिंदर सिंह खोसा, ये लड़ी लंबी है। तो आज हम आपके चैनल के माध्यम से पूरे देश के किसानों को, आवाम को, अनाज पैदा करने वालों को, अनाज खाने वालों को इस मोर्चे पर पहुंचने की अपील करते हैं। जो हमारे साथी कहते थे भी किसान जो हैं दूसरों को आगे करते हैं, अब तो हमारे सीनियर किसान आगू ने अपने प्राणों की परवाह न करते हुए मरण व्रत शुरू किया है, आमरण अनशन शुरू किया है। तो आओ सारे मिलकर इस मोर्चे को कामयाब करें और उस घमंडी सरकार को जो पहले भी झुकी थी अब भी झुकेगी, तो जो इनकलाबी, झूठा इनकलाबी भगवंत मान की सरकार ने जो हमारे आंदोलन को डीरेल करना चाहा था, टांग अड़ाई थी, वो भी निकलती हुई कल जिस पुलिस ने उठाकर लेके गए थे उसी पुलिस को पायलट करके हमारे जगजीत सिंह डल्लेवाल को लुधियाना से यहाँ तक छोड़ के जाना पड़ा। ये मैं आगे अपील करूंगा, सुखजीत सिंह हरदो झंडे भी बात रखेंगे, उसके बाद अपने सवाल ले लेना।
ਹਿੰਦੀ ਪੰਜਾਬੀ ਦੇਖੀਏ ਦੋਨੋਂ। ਦੇਖੋ, ਜਦੋਂ ਅਸੀਂ ਫੋਰਮ ਵਿੱਚ ਹੁੰਨੇ ਆ, ਉੱਥੇ ਜਿਹੜਾ ਫੋਰਮ ਦਾ ਫੈਸਲਾ ਵਾ ਉਹ ਮੰਨਣਾ ਪੈਂਦਾ। ਨਾ ਚਾਹੁੰਦੇ ਹਾਂ ਵੀ ਆਪਾਂ ਨੂੰ ਇਹ ਫੈਸਲੇ ਨੂੰ ਮਨਜ਼ੂਰ ਕਰਨਾ ਪਿਆ, ਕਿਉਂਕਿ ਜਿੰਨਾ ਹਾਲਾਤਾਂ ਵਿੱਚ 26 ਨਵੰਬਰ ਨੂੰ ਮਰਨ ਵਰਤ ਤੇ ਬੈਠਾ ਸੀਗਾ, ਉਸ ਦਿਨ ਮੈਨੂੰ ਲੱਗਿਆ ਸਵੇਰੇ 3 ਵਜੇ ਮੈਨੂੰ ਫੋਨ ਆ ਗਿਆ ਸੀਗਾ ਕਿ ਡੱਲੇਵਾਲ ਸਾਹਿਬ ਨੂੰ ਜਿਹੜਾ ਚੱਕ ਲਿਆ। ਮੈਂ ਸ਼ੰਭੂ ਬਾਰਡਰ ਤੇ ਸੀਗਾ। ਪੁਲਿਸ ਦੀ ਕੋਸ਼ਿਸ਼ ਮੇਰੇ ਨਾਲ ਵੀ ਗੱਲਬਾਤ ਕਰਕੇ ਮੈਨੂੰ ਉਲਝਾਉਣ ਦੀ ਹੋਈ ਕਿ ਵੀ ਤੁਸੀਂ ਇੱਥੇ ਆਓ, ਡੱਲੇਵਾਲ ਸਾਹਿਬ ਨਾਲ ਮਿਲਾ ਦਾਂਗੇ, ਕਿਉਂਕਿ ਉਹਨਾਂ ਨੂੰ ਕਲੀਅਰ ਪਤਾ ਸੀਗਾ ਕਿ ਡੱਲੇਵਾਲ ਸਾਹਿਬ ਤੋਂ ਅੱਗੇ ਇਹੀ ਬੈਠੂਗਾ। ਲੇਕਿਨ ਪ੍ਰਮਾਤਮਾ ਦੀ ਕਿਰਪਾ ਕਿ ਮੈਂ ਉਹਦੀਆਂ ਚਾਲਾਂ ਵਿੱਚ ਨਹੀਂ ਆਇਆ ਔਰ ਜੋ ਮੇਰੀ ਡਿਊਟੀ ਸੀ, ਜੋ ਮੇਰਾ ਫਰਜ਼ ਬਣਦਾ ਸੀਗਾ ਇਸ ਮੋਰਚੇ ਨੂੰ ਸੰਭਾਲਣ ਦਾ, ਉਹ ਮੈਂ ਪੂਰਾ ਕੀਤਾ ਵਾ। ਉਹਦੇ ਚ ਪਰਮਾਤਮਾ ਦਾ ਆਸ਼ੀਰਵਾਦ ਮੇਰੇ ਨਾਲ ਰਿਹਾ ਔਰ ਮੇਰੇ ਜਿੰਨੇ ਵੀ ਕਿਸਾਨ ਮਜ਼ਦੂਰ ਭਰਾ, ਉਹਨਾਂ ਸਾਰਿਆਂ ਦੁਆਵਾਂ ਮੇਰੇ ਨਾਲ ਸੀਗੀਆਂ। ਸੋ ਅੱਜ ਮੈਂ ਭਰੇ ਮਨ ਨਾਲ ਹੀ ਇਹਨੂੰ ਫੈਸਲੇ ਨੂੰ ਮਨਜ਼ੂਰ ਕੀਤਾ ਵਾ। ਫਿਰ ਵੀ ਮੈਂ ਕਹਿੰਦਾ ਕਿ ਜਿਸ ਦਿਨ ਵੀ ਕੋਈ ਇਹੋ ਜਿਹੀ ਮੇਰੀ ਕੁਰਬਾਨੀ ਦੀ ਲੋੜ ਪਈ, ਜਿੰਨਾ ਚਿਰ ਮੇਰੇ ਸਾਹ ਚੱਲਦੇ ਨੇ ਇਸ ਜ਼ਿੰਦਗੀ ਦੇ ਵਿੱਚ, ਉਸ ਦਿਨ ਮੈਂ ਕੁਰਬਾਨੀ ਵਾਸਤੇ ਹਾਜ਼ਰ ਹੋਊਂਗਾ। ਔਰ ਜਿਹੜਾ ਨੰਬਰ ਦੂਜਾ ਮੇਰਾ ਲੱਗਾ ਹੋਇਆ ਵਾ, ਉਹ ਪੱਕੀ ਸਟੈਂਪ ਲੱਗੀ ਹੋਈ ਹੈ ਕਿ ਮੈਂ ਹੀ 2 ਨੰਬਰ ਤੇ ਬੈਠੂੰਗਾ। ਉਹ ਮੈਂ ਬਿਲਕੁਲ ਤਿਆਰ ਹਾਂ। ਜਿਸ ਦਿਨ ਵੀ ਕੋਈ ਇਹੋ ਜਿਹੀ ਸਾਡੇ ਨਾਲ ਕੋਈ ਅਣਹੋਣੀ ਵਾਪਰਦੀ ਆ, ਅਗਰ ਗੁੰਗੀ ਬਿਹਾਰੀ ਸਰਕਾਰ ਨਹੀਂ ਜਾਗਦੀ, ਤੇ ਉਸ ਦਿਨ ਮੈਂ ਆਪਣੀ ਜਗ੍ਹਾ ਜਿਹੜੀ ਆ ਉਹ ਬਿਲਕੁਲ ਦੁਬਾਰਾ ਫਿਰ ਲੈ ਲੂੰਗਾ। Thank you.
ਇਹ 6 ਦਸੰਬਰ ਵਾਲੇ ਪ੍ਰੋਗਰਾਮ ਬਾਰੇ ਵੀ ਜਾਣਕਾਰੀ ਦੇ ਦਿਓ ਜੀ।
ਕੁਝ ਸ਼ਬਦ।
ਸਟੈਂਡ ਕਰਦਾ ਜੇ ਸਟੈਂਡ ਕਰਦਾ ਤਾਂ ਕਿਸ ਰੂਪ 'ਚ ਉਹਨੂੰ ਇੰਪਲੀਮੈਂਟ ਕੀਤਾ ਜਾਏਗਾ?
ਕੀ ਟਰੈਕਟਰਾਂ ਦੇ ਨਾਲ ਜਾਇਆ ਜਾਵੇਗਾ ਜਾਂ ਪੈਦਲ ਜਾਇਆ ਜਾਵੇਗਾ?
देखो, जो 6 दिसंबर का प्रोग्राम है, दोनों फोरमैन जो दोनों प्रोग्राम दिए थे, ये अमर अनशन का और 6 तारीख को दिल्ली कूच का जत्थों के रूप में, वो बिल्कुल स्टैंड करते हैं। लेकिन जैसे जैसे 6 तारीख नज़दीक आएगी, माहौल कैसा होता है, सरकार रास्ता खोलती है, जाने देती, नहीं जाने देती। आज तक जो हमारा ऐलान है वो यही है कि पैदल जत्थे जाने हैं वहाँ से, वो जाएंगे।
आज 4:30 बजे हमारी मीटिंग हुई।
और उसके बीच में आज 4:30 फिर दोबारा मीटिंग अभी आ रहा है केएमएम वाले, वो होगी और 6 तक मीटिंग का सिलसिला चलेगा। सरकार क्या डेवलपमेंट करती है, मुझे लगता नहीं कि इतनी जल्दी सरकार मानेगी, लेकिन हो सकता है कि जब दोनों मोर्चों पे जो है बड़ा प्रेशर सरकार पे बनाया जा रहा है, तो हम आज भी सरकार को कहते हैं कि ये बात मसला बातचीत से हल होना, आज कर लो, 2 महीने में कर लो, 4 में कर लो, 1 साल में कर लो, हम लोग यहाँ से उठने वाले नहीं हैं। पहले की तरह 13 महीने जब हम बैठे थे दिल्ली में, हम अपनी मांगे, पहले तो हमने थोड़ा छूट दे दी थी कि भाई लिखत में मिल गया, चलो वापस चले जाते हैं। अभी हम अपनी मांगे मनवा के फिर ही अपने घर की तरफ वापस जाएंगे, नहीं तो जो हमने प्रण किया हुआ है अपने प्राणों की आहुति इसी आंदोलन में देंगे।
ਦਿੱਲੀ ਦੇ ਵਿੱਚ ਜਗ੍ਹਾ ਕਿਹੜੀ ਹੋਊਗੀ ਜੇ ਜਥਿਆਂ ਦੇ ਰੂਪ ਦੇ ਵਿੱਚ ਵੀ ਜਾਇਆ ਜਾਂਦਾ ਹੈ, ਕਿ ਇੱਥੋਂ ਹੀ ਰਸਤਾ ਖੁੱਲੂਗਾ ਜਾਂ ਕਿਸ ਰੂਪ ਦੇ ਵਿੱਚ ਜਾਓਗੇ? ਔਰ ਦਿੱਲੀ ਦੇ ਵਿੱਚ ਜਗ੍ਹਾ ਕਿਹੜੀ ਮਿੱਥੀ ਹੈ, ਜਾ ਕੇ ਬੈਠਣਾ ਕਿੱਥੇ ਹੈ, ਪ੍ਰੋਗਰਾਮ ਕੀ ਹੈ?
ਕਿੰਨੇ ਕਿੰਨੇ ਦਾ ਜਥਾ ਰਹੇਗਾ ਇਹ?
ਇਹ ਜੱਥਾ ਮੀਟਿੰਗ ਕਰਨ ਤੋਂ ਬਾਅਦ ਜਿਹੜਾ ਵਾ 50 ਦਾ ਵੀ ਹੋ ਸਕਦਾ, 100 ਦਾ ਵੀ ਹੋ ਸਕਦਾ, ਜੋ ਵੀ ਹੋਊਗਾ ਉਹ ਮੀਟਿੰਗ ਚੱਲ ਰਹੀਆਂ ਸਾਡੀਆਂ ਲਗਾਤਾਰ, ਡੇਲੀ ਮੀਟਿੰਗ ਹੋ ਰਹੀ ਆ, ਡੇਲੀ ਅਪਡੇਟ ਤੁਹਾਨੂੰ ਮਿਲਦਾ ਰਹੂਗਾ।
ਇਹ ਹਲੇ ਤੈਅ ਹੋਣਾ ਬਾਕੀ ਹੈ ਕਿ ਅੱਗੇ ਜਗ੍ਹਾ ਕਿਹੜੀ ਹੋਊਗੀ, ਕਿੱਥੇ ਜਾ ਕੇ
ਜੇ ਜਗ੍ਹਾ ਦੇਖੋ, ਆਪਾਂ 6 ਫਰਵਰੀ ਨੂੰ ਆਪਾਂ ਇੱਕ ਭਾਰਤ ਸਰਕਾਰ, ਦਿੱਲੀ ਸਰਕਾਰ ਨੂੰ ਚਿੱਠੀ ਲਿਖੀ ਸੀ, ਗ੍ਰਹਿ ਮੰਤਰਾਲੇ ਨੂੰ, ਸਾਰਿਆਂ ਨੂੰ ਹੀ, ਕਿ ਸਾਨੂੰ ਜਾਂ ਤਾਂ ਜੰਤਰ ਮੰਤਰ ਜਗ੍ਹਾ ਦਿੱਤੀ ਜਾਵੇ ਜਾਂ ਸਾਨੂੰ ਰਾਮਲੀਲਾ ਗਰਾਊਂਡ ਦਿੱਤੀ ਜਾਵੇ। ਇਹ ਦੋ ਹੀ ਆਪਸ਼ਨ ਨੇ ਸਾਡੇ ਕੋਲ। ਅਗਰ ਸਰਕਾਰ ਇਹਨਾਂ ਦੋਵਾਂ ਚੋਂ ਕੋਈ ਸਾਨੂੰ ਦੇ ਦਿੰਦੀ ਆ, ਸਾਡਾ ਅੰਦੋਲਨ ਉੱਥੇ ਚੱਲੂਗਾ। ਅਗਰ ਸਰਕਾਰ ਕੋਈ ਵੀ ਜਗ੍ਹਾ ਨਹੀਂ ਦਿੰਦੀ, ਜਿੱਥੇ ਸਾਨੂੰ ਸਰਕਾਰ ਰੋਕੂਗੀ, ਜਿਸ ਤਰ੍ਹਾਂ ਆਪਾਂ ਨੂੰ ਇੱਥੇ ਬਾਰਡਰ ਬਣਾ ਕੇ ਰੋਕਿਆ ਵਾ, ਉੱਥੇ ਸਾਡਾ ਅੰਦੋਲਨ ਜਿਹੜਾ ਵਾ ਉਹ ਸ਼ੁਰੂ ਰਹੂਗਾ।
ਰਸਤੇ 'ਚ ਜਿੱਥੇ ਵੀ ਰੋਕਿਆ ਜਾਏਗਾ ਉੱਥੇ ਬੈਠ।
ਦੇਖੋ ਹਾਲਾਤ ਅੱਜ ਮੈਂ ਕੁਝ ਨਹੀਂ ਕਹਿ ਸਕਦਾ, ਜੋ ਵੀ ਹਾਲਾਤ ਹੋਣਗੇ ਉਹ ਡੇ ਬਾਈ ਡੇ ਡਿਵੈਲਪਮੈਂਟ ਹੁੰਦੀ ਆ, ਸਰਕਾਰ ਕਿਹੜੇ ਤਰੀਕੇ ਨਾਲ ਸਾਡੇ ਨਾਲ ਬਿਹੇਵ ਕਰਦੀ ਆ ਉਹਦੇ ਉੱਪਰ ਨਿਰਭਰ ਕਰਦਾ।
ਉਹ ਤਾਂ ਸਮੇਂ ਦੇ ਹਿਸਾਬ ਨਾਲ ਹੀ ਹੈ ਨਾ, ਜੋ ਜਿਸ ਤਰ੍ਹਾਂ ਦਾ ਸਮਾਂ ਹੋਏਗਾ ਉਸ ਤਰ੍ਹਾਂ ਦਾ ਫੈਸਲਾ ਕੀਤਾ ਜਾਏਗਾ।
ਗੱਲਬਾਤ ਲਈ ਕੋਈ ਚਰਚਾ ਛਿੜੀ ਹੈ ਹਰਿਆਣੇ ਦੇ ਰਾਹੀਂ ਜਾਂ ਪੰਜਾਬ ਦੀ ਸਰਕਾਰ ਦੇ ਰਾਹੀਂ? ਡੈਡਲੌਕ ਹੈ ਜੀ, ਡੈਡਲੌਕ ਟੁੱਟੇ ਜਾਂ ਗੱਲਬਾਤ ਹੋਵੇ ਸਰਕਾਰ ਦੇ ਨਾਲ, ਟੇਬਲ ਟਾਕ ਦਾ ਕੋਈ ਕਿਸੇ ਤਰ੍ਹਾਂ ਦੀ ਗੱਲ ਛਿੜੀ ਹੈ ਜੀ?
ਨਹੀਂ, ਹਾਲੇ ਤੱਕ ਹਾਲੇ ਤੱਕ ਕੋਈ ਵੀ ਜਿਹੜਾ ਆਫੀਸ਼ੀਅਲ ਮੈਸੇਜ ਸਾਨੂੰ ਜਿਹੜਾ ਨਹੀਂ ਆਇਆ। ਹਾਂ, ਪੰਜਾਬ ਸਰਕਾਰ ਦੇ ਅਧਿਕਾਰੀਆਂ ਨੇ ਜ਼ਰੂਰ ਇੰਨੀ ਗੱਲ ਆਖੀ ਵੀ ਤੁਹਾਡੀ ਗੱਲ ਜਿਹੜਾ ਮੈਸੇਜ ਉੱਪਰ ਪਹੁੰਚਾਵਾਂਗੇ। ਉਹ ਕਿੰਨਾ ਮੈਸੇਜ ਉੱਪਰ ਪਹੁੰਚਾਇਆ, ਕਿੰਨਾ ਉਹ ਸੱਚ ਬੋਲਦੇ ਆ, ਕੀ ਕਰਦੇ ਆ, ਕੀ ਆ, ਉਹ ਹਾਲੇ ਤੱਕ ਮਤਲਬ ਜਿੰਨਾ ਚਿਰ ਸਾਨੂੰ ਆਫੀਸ਼ੀਅਲੀ ਲੈਟਰ ਨਹੀਂ ਮਿਲਦਾ, ਓਨਾ ਚਿਰ ਆਪਾਂ ਕਨਫਰਮ ਨਹੀਂ ਕਰ ਸਕਦੇ ਕਿ ਕੇਂਦਰ ਸਰਕਾਰ ਨੇ ਸਾਨੂੰ ਗੱਲਬਾਤ ਵਾਸਤੇ ਬੁਲਾਇਆ।
ਜਦੋਂ ਵੀ ਕਿਸ ਤਰ੍ਹਾਂ ਦੀ ਗੱਲ ਹੁੰਦੀ ਆ ਤੇ ਤੁਹਾਨੂੰ ਸਭ ਤੋਂ ਪਹਿਲਾਂ ਪਤਾ ਤੇ ਤੁਹਾਨੂੰ ਹੀ ਲੱਗਣਾ ਹੈ, ਲੱਗ ਜਾਏਗਾ ਉਸ ਵੇਲੇ ਦੱਸ ਦਾਂਗੇ।
ਪਹਿਲਾਂ ਤੁਹਾਨੂੰ ਲੱਗੂਗਾ ਜੀ, ਬਾਅਦ ਚ ਤੁਸੀਂ ਸੋਚ ਸਮਝ ਕੇ ਸਾਨੂੰ ਦੱਸੋਗੇ।
ਹਾਂਜੀ, ਦੱਸਿਆ ਜਾਵੇਗਾ ਜੀ, ਸਭ ਕੁਝ ਦੱਸਿਆ ਜਾਵੇਗਾ, ਪਰ ਅਜੇ ਤੱਕ ਕੋਈ ਗੱਲ ਨਹੀਂ।
ਨਹੀਂ ਨਹੀਂ, ਦੇਖੋ, ਅੱਜ ਤੱਕ ਪ੍ਰੈਸ ਐਸਕੇਐਮ ਨੋਨ ਪੋਲੀਟੀਕਲ ਕਿਸਾਨ ਮਜ਼ਦੂਰ ਮੋਰਚਾ ਨੇ ਜੋ ਵੀ ਸਾਡੇ ਪ੍ਰੋਗਰਾਮ ਹੁੰਦੇ ਆ।
ਤਾਂ ਸੁਖਜੀਤ